ਤੱਕ ਕੁੱਤਾ ਸਾਡੇ ਹੁਕਮ ਦੇ ਅੰਦਰ ਹੈ, ਕੋਈ ਜਿੰਨੇ ਮਰਜ਼ੀ ਅਵਾਰਾ ਕੁੱਤੇ ਭੌਂਕੀ ਜਾਣ, ਉਹ ਬੇਖੌਫ ਹੁੰਦਾ। ਕਿਉਂ? ਉਹ ਆਪਣੇ ਮਾਲਕ ਦੇ ਹੁਕਮ ਦੇ ਅੰਦਰ ਰਹਿੰਦਾ ਹੈ। ਜਦੋਂ ਉਹ ਹੁਕਮ ਤੋਂ ਟੁੱਟ ਕੇ ਇੱਕਦਮ ਬਾਹਰ ਜਾਂਦਾ ਹੈ, ਫਿਰ ਉਹਨੂੰ ਸਾਰੇ ਕੁੱਤੇ, ਅਵਾਰਾ ਕੁੱਤੇ ਮਿਲ ਕੇ ਉਹਨੂੰ ਕੱਟਦੇ ਹਨ, ਉਹਨੂੰ ਮਾਰਨ ਪੈਂਦੇ ਹਨ, ਉਹਨੂੰ ਵੱਢਦੇ ਹਨ। ਇਸੇ ਤਰ੍ਹਾਂ ਇਹ ਬੰਦੇ ਦਾ ਹੁਕਮ ਹੈ। ਜਿੰਨਾ ਤੱਕ ਸਾਡੀ ਜੰਜੀਰ ਗਲੇ ਵਿੱਚ ਪਈ ਹੋਈ ਪਰਮਾਤਮਾ ਦੇ ਹੁਕਮ ਨਾਲ ਬੱਝੇ ਰਵਾਂਗੇ, ਉਹਨਾਂ ਤੱਕ ਸੇਫ ਹਾਂ। ਹੁਕਮ ਹੈ ਅੰਦਰ ਸਭ ਕੋ, ਸਭ ਕੁਝ ਪਰਮਾਤਮਾ ਦੇ ਹੁਕਮ 'ਚ ਕਰਾਂਗੇ। ਕਿਉਂ? ਪਰਮਾਤਮਾ ਦੇ ਹੁਕਮ ਨਾਲ ਬੱਝੇ ਹੋਏ ਹਾਂ। ਜਿੱਦਣ ਅਸੀਂ ਇਹ ਇਸ ਹੁਕਮ ਤੋਂ ਟੁੱਟ ਕੇ ਬਾਹਰ ਹੋ ਗਏ, ਵਿਕਾਰਾਂ ਵਿੱਚ ਪਏ, ਫਿਰ ਉਦੋਂ ਸਜ਼ਾ ਦੇ ਹੱਕਦਾਰ ਵੀ ਹੋਵਾਂਗੇ। ਫਿਰ ਹੁਕਮ ਹੈ ਅੰਦਰ ਸਭ ਕੋ, ਜਿਹੜੀ ਸਜ਼ਾ ਮਿਲ ਰਹੀ ਹੈ ਫਿਰ ਤੈਨੂੰ ਇਹ ਹੁਕਮ ਦੇ ਵਿੱਚ ਹੀ ਮਿਲ ਰਹੀ ਹੈ। ਦੋ ਤਰੀਕਿਆਂ ਨਾਲ ਸਮਝੀਏ। ਹੁਕਮ ਦੇ ਅੰਦਰ ਰਹਿ ਕੇ ਪਰਮਾਤਮਾ ਦੀ ਨਜ਼ਰ ਦੇ ਪਾਤਰ ਬਣਾਂਗੇ, ਮਿਹਨਤ ਵਾਲੇ ਪਾਸੇ ਜਾਵਾਂਗੇ। ਹੁਕਮ ਤੋਂ ਟੁੱਟ ਕੇ ਜੇਕਰ ਗਲਤ ਪਾਸੇ ਜਾਵਾਂਗੇ, ਉਹ ਵੀ ਜੇਕਰ ਸਜ਼ਾ ਮਿਲ ਰਹੀ ਹੈ ਉਹ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਮਿਲ ਰਹੀ ਹੈ। ਕਿਉਂ? ਅਸੀਂ ਹੁਕਮ ਨੂੰ ਅਸੀਂ ਇਹ ਤਰੀਕੇ ਨਾਲ ਚੇਂਜ ਕਰ ਲਿਆ ਆਪਣੇ ਅਕੋਰਡਿੰਗ। ਮਾਲਕ ਆਖਣ ਲੱਗੇ, ਕਾਰਨ ਕਰਨ ਤੂੰ ਹਾਂ। ਜੇਕਰ ਸਭ ਕੁਝ ਉਹ ਪਰਮਾਤਮਾ ਕਰਨ ਦੇ ਸਮਰੱਥ ਹੈ, ਪਰਮਾਤਮਾ ਕਾਰਨ ਬਣਾਉਂਦਾ ਹੈ, ਅਸੀਂ ਅੱਜ ਜ਼ਿੰਦਗੀ ਦਾ, ਆਪਣੀ ਜ਼ਿੰਦਗੀ ਦਾ ਕੋਈ ਕਰਮ ਚੰਗਾ ਬੀਜੀਏ ਹਾਂ, ਅਸੀਂ ਆਪਣਾ ਕਾਰਨ ਬਣਾ ਲਿਆ ਨਾ, ਪਰਮਾਤਮਾ ਨੇ ਸਾਨੂੰ ਕਰਮ ਦੇ ਦਿੱਤਾ, ਪਰਮਾਤਮਾ ਕਾਰਨ ਬਣ ਗਿਆ। ਉਹ ਇੱਕ ਦਿਨ ਬੀਜਿਆ ਹੋਇਆ ਸਾਡਾ ਚੰਗਾ ਕਰਮ ਸਾਡੀ ਜ਼ਿੰਦਗੀ 'ਚ ਵਾਪਸ ਜ਼ਰੂਰ ਆਏਗਾ। ਕਿਉਂ? ਉਹ ਪਰਮਾਤਮਾ ਨੇ ਕਾਰਨ ਬਣਾਇਆ ਹੈ। ਜੋ ਮਿਲਿਆ ਹੈ ਉਸੇ ਕਾਰਨ ਦੀ ਬਦੌਲਤ ਸਾਨੂੰ ਮਿਲਿਆ ਹੈ। ਅੱਜ ਜ਼ਿੰਦਗੀ ਦਾ ਮਾੜਾ ਕਰਮ ਕਰ ਦਈਏ, ਪਰਮਾਤਮਾ ਦਾ ਹੁਕਮ ਉਹ ਕਾਰਨ ਬਣ ਗਿਆ। ਉਸ ਕਾਰਨ ਤੋਂ ਬਾਅਦ ਜੋ ਸਾਨੂੰ ਮਿਲਿਆ ਹੈ ਸਾਨੂੰ ਵੱਢਣਾ ਪਏਗਾ। ਉਹ ਕਾਰਨ ਤੇ ਕਰਨ ਕਰਾਉਣ ਵਾਲਾ ਫਿਰ ਪਰਮਾਤਮਾ ਆਪ ਹੋਏਗਾ। ਪੂਰੇ ਆ ਸਾਲ ਦੇ ਵਿੱਚ ਬੱਚਿਆਂ ਨੇ ਆਪਣੇ ਕਰਮ ਨੂੰ ਬੀਜਿਆ ਸੀ, ਸਾਰੇ ਬੱਚਿਆਂ ਨੇ ਬੀਜਿਆ, ਪੂਰੇ ਸਾਲ ਦੀ ਪੜ੍ਹਾਈ ਕੀਤੀ। ਪੜ੍ਹਾਈ ਕਰਨ ਵਾਲਾ ਪਰਮਾਤਮਾ ਉਹਨਾਂ ਦਾ ਕਰਮ ਬਣਾਇਆ, ਕਾਰਨ ਬਣਾਇਆ, ਬੱਚਿਆਂ ਥਰੂ ਕੀਤੀ ਹੈ। ਅੱਜ ਜੇਕਰ ਉਹ ਬੱਚੇ ਪਾਸ ਹੋ ਰਹੇ ਨੇ, ਫੇਲ ਹੋ ਰਹੇ ਨੇ, ਚੰਗਾ ਬੀਜਿਆ ਹੈ ਚੰਗਾ ਵੱਢਣਗੇ, ਮਾੜਾ ਬੀਜਿਆ ਮਾੜਾ ਵੱਢਣਗੇ। ਮਾਲਕ ਆਖਣਗੇ ਫਿਰ ਤੈਨੂੰ ਇੰਨਾ ਘਬਰਾਉਣ ਦੀ, ਇੰਨੀ ਹੱਥ ਪੈਰ ਮਾਰਨ ਦੀ, ਉਤਾਵਲਾ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ। ਆਪਣੇ ਕਰਮ ਨੂੰ ਬੀਜ, ਜਿਵੇਂ ਦਾ ਕਰਮ ਬੀਜੇਗਾ ਉਹ ਮੇਰਾ ਤੈਨੂੰ ਕਰਮ ਜਿਹੜਾ ਹੈ ਉਹ ਵਾਪਸ ਮਿਲ ਜਾਏਗਾ। ਕਾਰਨ ਕਰਨ ਤੂੰ ਹਾਂ, ਹੇ ਪਰਮਾਤਮਾ ਕਾਰਨ ਤੂੰ ਹੈ, ਕਰਨ ਵਾਲਾ ਤੂੰ ਹੈ, ਅਵਰ ਨਾ ਸੂਝੈ ਮੂੰਹਾ। ਫਿਰ ਮੈਂ ਆਪਣੀਆਂ ਚਤੁਰਾਈਆਂ ਤੇ ਚਲਾਕੀਆਂ ਦੇ ਕੋਲੋਂ ਮੈਂ ਕੁਝ ਇਕੱਠਾ ਨਹੀਂ ਕਰਦਾ ਕਿ ਮੈਂ ਆਹ ਵੀ ਕਰ ਲਾਂ, ਮੈਂ ਇੱਦਾਂ ਕਰਕੇ ਦੇਖ ਲਾਂ, ਇੱਦਾਂ ਕਰਕੇ ਦੇਖ ਲਾਂ। ਮਨ ਤੇ ਬਹੁਤ ਕੁਝ ਕਹਿੰਦਾ ਹੈ ਕਰਨ ਵਾਸਤੇ, ਪਰ ਸਮਝ ਆਖਦੀ ਹੈ, ਬੁੱਧ ਆਖਦੀ ਹੈ, ਇਹ ਕੁਝ ਨਾ ਕਰੀ, ਤੇਰੇ ਇਹ ਹੱਥ ਪੈਰ ਮਾਰਨ ਨਾਲ ਕੁਝ ਨਹੀਂ ਮਿਲੇਗਾ। ਕੁਝ ਸਮੇਂ ਵਾਸਤੇ ਸਾਨੂੰ ਉਹ ਚੀਜ਼ ਬੜੀ ਸਵਾਦ ਲੱਗਦੀ ਹੈ। ਗਲਤ ਤਰੀਕੇ ਨਾਲ ਪੈਸਾ ਕਮਾਇਆ ਹੋਏਗਾ ਨਾ, ਉਹ ਸਾਨੂੰ ਬੜਾ ਚੰਗਾ ਲੱਗੇਗਾ ਕਿ ਮਹੀਨਾ ਲਗਾਤਾਰ ਮਿਹਨਤ ਕੀਤੀ ਹੈ, ਮੈਨੂੰ ਇੰਨੇ ਪੈਸੇ ਤੇ ਮਿਲੇ ਨਹੀਂ ਸੀ, ਆ ਦੋ ਚਾਰ ਮਿੰਟ ਲੱਗੇ ਨੇ, ਇੰਨੇ ਪੈਸੇ ਇਕੱਠੇ ਕਰਕੇ ਲੈ ਕੇ ਆ ਗਿਆ। ਗੁਰਦੇਵ ਕਹਿਣ ਲੱਗੇ ਇਹ ਜ਼ਿੰਦਗੀ ਦਾ ਪਤਾ ਕਿਹੋ ਜਿਹਾ ਸਵਾਦ ਹੈ ਕਿ ਮੀਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ। ਅੱਜ ਇਹਨੂੰ ਮਿੱਠਾ ਕਰਕੇ ਤੂੰ ਖਾ ਰਿਹਾ ਹੈ, ਪਰ ਯਾਦ ਰੱਖੀ ਆਉਣ ਵਾਲੇ ਸਮੇਂ ਦੇ ਅੰਦਰ ਇਹਦਾ ਸਵਾਦ ਬੜਾ ਕੌੜਾ ਹੋਏਗਾ। ਇਹ ਉਹੀ ਕੌੜਾ ਸਵਾਦ ਹੁੰਦਾ ਜਦੋਂ ਅਸੀਂ ਫਿਰ ਰੋਂਦੇ ਨਹੀਂ, ਆਪਾਂ ਕਹਿੰਦੇ ਕਿ ਪ੍ਰਮਾਤਮਾ ਨੇ ਸਾਡੇ ਨਾਲ ਮਾੜਾ ਕੀਤਾ ਹੈ। ਅਸਲ 'ਚ ਮਾੜਾ ਨਹੀਂ ਕੀਤਾ ਹੁੰਦਾ ਸੀ, ਜਿਹੜਾ ਸਵਾਦ ਮਿੱਠਾ ਕਰਕੇ ਖਾਧਾ ਸੀ ਉਹ ਕੌੜਾ ਸਾਨੂੰ ਵੱਢਣਾ ਪਿਆ ਹੈ। ਜ਼ਿੰਦਗੀ ਦੇ ਅੰਦਰ ਇਹ ਆਪਣੇ ਆਪ 'ਚ ਐਕਸੈਪਟ ਕਰੀਏ ਕਿ ਸਾਡੇ ਕੋਲ ਕਿਤੇ ਨਾ ਕਿਤੇ ਜਾਣੇ ਅਣਜਾਣੇ 'ਚ ਮਾੜਾ ਕੁਝ ਨਾ ਕੁਝ ਹੋਇਆ ਹੈ। ਅੱਜ ਜੇ ਜ਼ਿੰਦਗੀ ਸੁਖੀ ਤਰੀਕੇ ਨਾਲ, ਖੁਸ਼ ਤਰੀਕੇ ਨਾਲ ਜੀ ਰਹੇ ਆ ਨਾ, ਉਹਦੇ ਪਿੱਛੇ ਸਾਡਾ ਬੀਜਿਆ ਹੋਇਆ ਪਹਿਲਾਂ ਦਾ ਕਰਮ ਹੈ। ਇਹਨੂੰ ਪਿਛਲੇ ਪਿਛਲੇ ਜਨਮ ਨਾਲ ਜੋੜ ਕੇ ਦੇਖੀਏ, ਇਹਨੂੰ ਪਿਛਲੇ ਜਨਮ ਦੇ ਨਾਲ ਨਾ ਜੋੜ ਕੇ ਦੇਖੀਏ ਕਿ ਪਿਛਲੇ ਜਨਮ 'ਚ ਭਾਵੇਂ ਕਿਹੜਾ ਚੰਗਾ ਕਰਮ ਕੀਤਾ ਹੈ ਤਾਂ ਹੈ। ਅੱਜ ਤੁਸੀਂ ਦੇਖਦੇ ਹੋ ਨਾ ਯਾਰ ਲੀਡਰਾਂ ਦੇ ਕਿੰਨੀ ਵਧੀਆ ਜ਼ਿੰਦਗੀ ਇਹਨਾਂ ਦੀ, ਕਿੰਨੀ ਸੋਹਣੀ ਜ਼ਿੰਦਗੀ ਜੀ ਰਹੇ ਨੇ ਲੀਡਰ, ਸਭ ਕੁਝ ਕੋਲ ਹੈ, ਕਾਰਾਂ 'ਚ, ਹੈਲੀਕਾਪਟਰਾਂ 'ਚ, ਹਵਾਈ ਟਿਕਟਾਂ ਦੇ ਵਿੱਚ ਘੁੰਮਦੇ ਨੇ। ਉਹ ਉਹ ਚੀਜ਼ ਨੂੰ, ਸਵਾਦ ਨੂੰ ਦੇਖੋ, ਅੱਜ ਤੇ ਉਹ ਸਵਾਦ ਨੂੰ ਮਿੱਠਾ ਕਰਕੇ ਖਾ ਲਿਆ। ਜਿਹੜੇ ਅੱਜ ਜੇਲ੍ਹ ਦੇ ਵਿੱਚ ਬੰਦ ਨੇ ਜਾਂ ਜਿਨ੍ਹਾਂ ਦੇ ਘਰ E.D ਦੀਆਂ ਰੇਡਾਂ ਜਾ ਰਹੀਆਂ ਨੇ, ਜਿਹੜੇ ਜਿਨ੍ਹਾਂ ਨੂੰ ਇਹ ਚੀਜ਼ ਦਾ ਡਰ ਹੈ, ਮਿੱਠਾ ਕਰਕੇ ਤੇ ਖਾ ਲਿਆ, ਟੈਚੀ ਭਰ ਭਰ ਆਉਂਦੇ ਰਹੇ ਪੈਸਿਆਂ ਦੇ, ਸਭ ਕੁਝ ਇਕੱਠਾ ਕੀਤਾ। ਹੁਣ ਉਹਨਾਂ ਦੀ ਥਾਂ ਤੇ ਉਹ ਉਹੀ ਸੋਚ ਕੇ ਦੇਖ ਰਹੇ ਨਾ ਕਿ ਰਾਤ ਨੀਂਦ ਪੈ ਰਹੀ ਕਿ ਨਹੀਂ ਪੈ ਰਹੀ, ਪਤਾ ਨਹੀਂ ਕਦੋਂ ਰੇਡ ਪਏਗੀ, ਪਤਾ ਨਹੀਂ ਕਦੋਂ ਜੇਲ੍ਹ 'ਚ ਬੰਦ ਕਰ ਦੇਣਾ। ਇਹ ਸਾਨੂੰ ਇਹ ਇਹ ਮਾਲਕ ਗੁਰਦੇਵ ਗੁਰਬਾਣੀ ਦੇ ਅੰਦਰ ਆਖਣ ਲੱਗੇ, ਕਹਿੰਦੇ ਇਹ ਕੋਠੀਆਂ ਪਤਾ ਕਿੱਦਾਂ ਦੀਆਂ ਲੱਗਦੀਆਂ ਨੇ ਆਹ ਵਾਲੀਆਂ ਜ਼ਿੰਦਗੀ ਦੇ ਸਰੀਰ ਰੂਪੀ ਕੋਠੀਆਂ। ਇਹ ਬਾਹਰੋਂ ਬੜੀਆਂ ਚਿੱਟੀਆਂ ਲੱਗਦੀਆਂ ਨੇ, ਬਾਹਰੋਂ ਬੜੀਆਂ ਸ਼ਿੰਗਾਰੀਆਂ ਹੋਈਆਂ ਲੱਗਦੀਆਂ ਨੇ, ਇਹ ਬਾਹਰੋਂ ਬੰਦੇ ਬੜੇ ਧਨਵਾਨ ਲੱਗਦੇ ਨੇ, ਬਾਹਰੋਂ ਬੰਦੇ ਬੜੇ ਸੁਖੀ ਲੱਗਦੇ ਨੇ, ਪਰ ਅੰਦਰੋਂ ਖੋਖਲੀਆਂ ਹੋਈਆਂ ਪਈਆਂ ਨੇ ਇਹ ਸਰੀਰ। ਉਹਨਾਂ ਦੇ ਜ਼ਿੰਦਗੀਆਂ ਅੰਦਰੋਂ ਖੋਖਲੀਆਂ ਹੋਈਆਂ ਪਈਆਂ ਨੇ। ਹੁਣ ਜਿਨ੍ਹਾਂ ਨੇ ਚਾਰ ਸਾਲ ਤਿੰਨ ਸਾਲ ਐਸ਼ ਕੀਤੀ ਹੈ ਫੁੱਲ, ਬੜਾ ਨੋਟ ਇਕੱਠਾ ਕੀਤਾ, ਅਸੀਂ ਵਾਹ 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 ਕਮਾਲ ਦੀ ਗੱਲ, ਬੜਾ ਪੈਸਾ ਬੰਦੇ ਕੋਲ, ਬੜਾ ਸੁਖੀ ਹੈ। ਉਹਨਾਂ ਕੋਲ ਕਦੇ ਪੁੱਛ ਕੇ ਤੇ ਦੇਖੀਏ, ਰਾਤ ਨੀਂਦ ਨਹੀਂ ਆਉਂਦੀ ਉਹਨਾਂ ਬੰਦਿਆਂ ਨੂੰ ਕਿ ਜੇ ਫੜੇ ਗਏ ਤੇ ਪਤਾ ਨਹੀਂ ਕਿੰਨੇ ਸਾਲ ਤੱਕ ਇਹ ਅੰਦਰ ਰੱਖਣਗੇ। ਹੁਣ ਇਹ ਉਹ ਲੋਕ ਨੇ ਆਪ ਤੇ ਮਰਦੇ ਹੀ ਮਰਦੇ ਨੇ, ਨਾ ਦੂਜਿਆਂ ਨੂੰ ਲੈ ਕੇ ਡੁੱਬਦੇ ਨੇ, ਦੂਜੇ ਲੋਕਾਂ ਦਾ ਨੁਕਸਾਨ ਕਰ ਰਹੇ ਨੇ। ਅੱਜ ਅੱਜ ਹੋ ਨਹੀਂ ਰਿਹਾ। ਐਂਟੀ ਕੋਈ ਚੀਜ਼ ਰਹੇਗੀ ਨਾ ਤੇ ਫਿਰ ਬੰਦਾ ਜਿਹੜਾ ਕ੍ਰਿਮੀਨਲ ਬੰਦਾ ਹੋ ਤੇ ਉਹ ਆਪਣੇ ਆਪ ਦੇ ਸਵਾਦ ਨਾਲ ਫਿਰ ਜ਼ਿੰਦਗੀ ਜਿਉ ਰਿਹਾ, ਮੇਰੇ ਅੰਗੇਜ ਹੈ ਹੀ ਕੋਈ ਨਹੀਂ।
ਗੁਰਦੇਵ ਆਖਣ ਲੱਗੇ, ਅਵਰ ਨ ਸੂਝੈ ਮੂੰਹਾਂ, ਜਿਹੜਾ ਇਸ ਗੁਰਬਾਣੀ ਦੇ ਵਿਧਾਨ ਨੂੰ, ਗੁਰੂਮਤ ਦੇ ਸਿਧਾਂਤ ਨੂੰ, ਗੁਰੂ ਦੀ ਬਾਣੀ ਦੇ ਫਲਸਫੇ ਨੂੰ ਸਮਝਦਾ ਹੈ, ਮਾਲਕ ਆਖਣ ਲੱਗੇ ਉਹ ਫਿਰ ਆ ਝੂਠੀਆਂ ਸ਼ੌਹਰਤਾਂ ਦੇ ਵਿੱਚ, ਦੌਲਤਾਂ ਦੇ ਵਿੱਚ ਨਹੀਂ ਪੈਂਦਾ, ਝੂਠੇ ਸਹਾਰੇ ਨਹੀਂ ਲੈਂਦਾ। ਫਿਰ ਉਹ ਅਵਰ ਨਾ ਸੂਝੈ ਮੂੰਹਾਂ, ਕੇਵਲ ਉਹ ਇੱਕੋ ਸਿਧਾਂਤ ਨੂੰ ਪੱਲੇ ਰੱਖਦਾ ਹੈ ਕਿ ਜੇਕਰ ਸੱਚ ਨਾਲ ਜੁੜਿਆ ਹੁੰਦਾ ਤੇ ਅੱਜ ਮੈਂ ਦੁਖੀ ਨਾ ਹੁੰਦਾ। ਅਵਰ ਨਾ ਸੂਝੈ ਮੂੰਹਾਂ, ਕਰੇ ਸੋ ਹੋਈਏ ਹਾਂ, ਪਰਮਾਤਮਾ ਉਹੀ ਹੁੰਦਾ ਹੈ ਜੋ ਤੂੰ ਕਰਦਾ ਹੈ। ਹੁਣ ਜਿਹੜਾ ਬੰਦਾ ਮਾੜਾ ਜਿਹਨੇ ਕੀਤਾ, ਜਿਹੜਾ ਸਜ਼ਾ ਭੁਗਤ ਰਿਹਾ ਹੋਏਗਾ, ਅੱਜ ਆਪਣੇ ਵਿੱਚ ਬੈਠ ਕੇ ਜਿਹੜਾ ਅੱਜ ਸਮੇਂ ਦੀ ਮਾਰ ਸਹਿ ਰਿਹਾ ਹੋਏਗਾ, ਉਹਦੇ ਮਨ 'ਚ ਕਿਤੇ ਨਾ ਕਿਤੇ ਗੱਲ ਹੁੰਦੀ ਹੈ ਕਿ ਯਾਰ ਮੈਂ ਐਵੇਂ ਇਹ ਕੁਝ ਕਰਦਾ ਰਿਹਾ, ਫੜਿਆ ਤੇ ਜਾਣਾ ਸੀ, ਇਹ ਗੱਲ ਦਾ ਮੈਨੂੰ ਵੀ ਪਤਾ ਸੀ, ਕਰਨ ਦਾ ਫਾਇਦਾ ਕੀ ਹੋਇਆ। ਯਾਦ ਰੱਖਣਾ, ਝੂਠ ਦੇ ਉੱਤੇ ਰੱਖੀ ਹੋਈ ਕੋਈ ਵੀ ਚੀਜ਼ ਟਿਕਦੀ ਨਹੀਂ ਹੈ, ਭਾਵੇਂ ਕੋਈ ਰਿਸ਼ਤਾ ਹੋਏ, ਭਾਵੇਂ ਕੋਈ ਆਸਰਾ ਹੋਏ, ਭਾਵੇਂ ਉਹ ਕੋਈ ਟਿਕਾਣਾ ਹੋਏ। ਪਤਨੀ ਤੋਂ ਟੁੱਟ ਕੇ ਪਤੀ ਜਿਹੜੀ ਵਿਆਹ ਕੇ ਨਾਲ ਲੜ ਲੱਗ ਕੇ ਆਈ ਹੈ, ਉਹਦੇ ਤੋਂ ਰਿਸ਼ਤਾ ਝੂਠ ਦੇ ਉੱਤੇ ਟਿਕਾ ਕੇ ਬਾਹਰ ਰੱਖਿਆ ਹੋਏਗਾ, ਯਾਦ ਰੱਖਣਾ ਇਹੋ ਜਿਹੇ ਰਿਸ਼ਤੇ ਕਦੇ ਟਿਕਦੇ ਨਹੀਂ ਹੈ। ਭਾਵੇਂ ਪਤੀ ਨੇ ਰੱਖਿਆ ਹੋਏ, ਭਾਵੇਂ ਪਤਨੀ ਨੇ ਰੱਖਿਆ ਹੋਏ, ਇੱਕ ਦਿਨ ਇਹ ਝੂਠ ਦੇ ਪੈਰ ਖਿਸਕਦੇ ਜ਼ਰੂਰ ਨੇ। ਫਿਰ ਉਹ ਇਨਸਾਨ ਪਤਾ ਕੀ ਸੋਚਦਾ ਹੈ, ਮੇਰਾ ਰਿਸ਼ਤਾ ਵੀ ਗਿਆ, ਮੈਂ ਬੱਚਿਆਂ ਵਾਲੇ ਪਾਸੇ ਵੀ ਝੂਠਾ ਹੀ ਝੂਠਾ ਪਿਆ, ਜ਼ਿੰਦਗੀ ਖਤਮ ਹੋ ਗਈ, ਫਿਰ ਮੇਰੇ ਕਰਨ ਦਾ ਫਿਰ ਫਾਇਦਾ ਕੀ ਹੋਇਆ, ਮੈਂ ਫਿਰ ਜ਼ੀਰੋ ਲੈਵਲ ਤੇ ਆ ਕੇ ਖੜ ਗਿਆ। ਮਾਲਕ ਆਖਣੇ ਕਰੇ ਸੋ ਹੋਈਏ ਹਾਂ, ਜੋ ਪਰਮਾਤਮਾ ਨੇ ਸੱਚ ਦੇ ਵਿਧਾਨ ਦੇ ਵਿੱਚ ਤੈਨੂੰ ਦਿੱਤਾ ਸੀ, ਹੋਣਾ ਤੇ ਉਹੀ ਸੀ ਨਾ, ਫਿਰ ਤੇਰੇ ਬਾਹਰੀ ਹੱਥ ਪੈਰ ਮਾਰਨ ਦਾ ਫਿਰ ਤੈਨੂੰ ਕੀ ਮਿਲਿਆ? ਕੁਝ ਵੀ ਨਹੀਂ, ਕੇਵਲ ਤੇ ਕੇਵਲ ਦੁੱਖ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਇਹਨੂੰ ਹਰੇਕ ਜ਼ਿੰਦਗੀ ਦੀ ਚੀਜ਼ ਨਾਲ ਇਹਨੂੰ ਜੋੜ ਕੇ ਦੇਖੀਏ। ਮਾਲਕ ਆਖਣਗੇ ਜਦੋਂ ਗੁਰੂ ਦੇ ਹੁਕਮ ਦੇ ਅੰਦਰ ਰਹਿ ਕੇ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰੇਗਾ ਨਾ, ਜ਼ਿੰਦਗੀ ਦੇ ਅੰਦਰ ਰਹਿ ਕੇ ਵੇਖੋ, ਜ਼ਿੰਦਗੀ ਨੂੰ ਕਦੇ ਬੇਸਵਾਦੀ ਵੀ ਨਾ ਬਣਾਈਏ। ਹੱਸਣਾ ਖੇਡਣਾ ਇਹ ਜ਼ਿੰਦਗੀ ਦੇ ਇੱਕ ਪਹਿਲੂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਦੇਵ ਦੀ ਜ਼ਿੰਦਗੀ 'ਚ ਕਦੇ ਹਾਸੇ ਖੇਡੇ, ਕਦੇ ਖੇੜੇ ਨਹੀਂ ਹੋਣਗੇ। ਆ ਚਾਰ ਸਾਹਿਬਜ਼ਾਦੇ ਫਿਲਮ ਦੇਖੀ ਹੈ, ਸਾਹਿਬਜ਼ਾਦੇ ਖੇਡਦੇ ਨੇ, ਕਿਸੇ ਐਨੀਮੇਸ਼ਨ ਦੇ ਤੌਰ ਤੇ ਤਿਆਰ ਕੀਤੀ, ਪਰ ਜ਼ਿੰਦਗੀ ਨੂੰ ਕਿਤੇ ਨਾ ਕਿਤੇ ਉਹ ਚੀਜ਼ ਆ ਕੇ ਟੁੰਬਦੀ ਜ਼ਰੂਰ ਹੈ। ਸਾਹਿਬਜ਼ਾਦੇ ਖੇਡਦੇ ਨੇ, ਜਿਹਦੇ ਬੱਚੇ ਖੇਡਦੇ ਖੇਡਦੇ ਸ਼ਿਕਾਇਤਾਂ ਲਾਉਂਦੇ ਨੇ ਮਾਂ ਪਿਓ ਨੂੰ ਆ ਕੇ ਕਿ ਇਸ ਤਰ੍ਹਾਂ ਦੇ ਰਿਸ਼ਤੇ ਨਾ ਹੋਣਗੇ ਗੁਰੂ ਸਾਹਿਬ ਦੀ ਜ਼ਿੰਦਗੀ ਦੇ ਅੰਦਰ। ਅਨੰਦਪੁਰ ਦੀ ਧਰਤੀ ਦੇ ਉੱਤੇ ਕੀ ਉਹ ਕੀ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਕੀ ਗੱਲ ਉੱਥੇ ਚੌਵੀ ਘੰਟੇ ਗੁਰਬਾਣੀ ਦੇ ਪਾਠ ਹੁੰਦੇ ਹੋਣਗੇ, ਕੀ ਗੁਰੂ ਸਾਹਿਬ ਜ਼ਿੰਦਗੀ 'ਚ ਹਾਸਾ ਖੇੜਾ ਨਾ ਹੁੰਦਾ ਹੋਏਗਾ?
ਹਾਸੇ ਖੇੜੇ ਜ਼ਿੰਦਗੀ ਦੇ ਇੱਕ ਪਹਿਲੂ ਨੇ। ਮਾਲਕ ਆਖਣ ਲੱਗੇ, ਨਾਨਕ ਸਤਿਗੁਰ ਭੇਟੀਐ ਪੂਰੀ ਹੋਵੈ ਜੁਗਤ। ਜਦੋਂ ਗੁਰੂ ਨੂੰ ਮਿਲੇਗਾ, ਇੱਕ ਜ਼ਿੰਦਗੀ ਜਿਉਣ ਦਾ ਤਰੀਕਾ ਤੈਨੂੰ ਮਿਲੇਗਾ। ਹੱਸੰਦਿਆਂ, ਖਲੈਂਦਿਆਂ, ਪਿਨੰਦਿਆਂ, ਖਵੰਦਿਆਂ, ਹੱਸਦਿਆਂ ਹੋਇਆਂ, ਖੇਡਦਿਆਂ ਹੋਇਆਂ, ਜ਼ਿੰਦਗੀ ਦੇ ਤੂੰ ਸ਼ੌਂਕ ਨੂੰ ਜਿਉਂਦਿਆਂ ਹੋਇਆਂ ਵਿੱਚੇ ਹੋਵੇ ਮੁਕਤ, ਉਹਦੇ ਅੰਦਰ ਮੁਕਤ ਹੋਏਗਾ। ਬਾਹਰੀ ਚੀਜ਼ ਦੀ ਭਟਕਣਾ ਮੁੱਕ ਕੇ ਜ਼ਿੰਦਗੀ ਨੂੰ ਜਿਉਵੇਂਗਾ ਵੀ ਤੂੰ। ਪਰ ਇਹ ਨਹੀਂ ਅੱਜ ਤੂੰ ਹਾਸੇ ਦੇ ਵਿੱਚ ਹੈ, ਕੱਲ੍ਹ ਨੂੰ ਤੈਨੂੰ ਜ਼ਿੰਦਗੀ ਦੇ ਅੰਦਰ ਕੋਈ ਮਾੜੀ ਚੀਜ਼ ਹੰਢਾਉਣੀ ਪਏ, ਹਾਏ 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 ਮੈਂ ਮਰ ਗਿਆ, ਇਹ ਚੀਜ਼ ਨਹੀਂ। ਜ਼ਿੰਦਗੀ ਦੇ ਹਰੇਕ ਐਂਗਲ ਦੇ ਉੱਤੇ ਇਹ ਖੁਸ਼ੀ ਅਸੀਂ ਲੈ ਕੇ ਰੱਖੀਏ, ਜ਼ਿੰਦਗੀ ਨੂੰ ਬੇਸਵਾਦੀ ਨਾ ਬਣਾਈਏ। ਹਾਂ, ਜ਼ਿੰਦਗੀ ਦਾ ਸਵਾਦ ਲੈਣ ਵਾਲੇ ਪਾਸੇ ਰਿਸ਼ਤੇ ਦਾਅ ਤੇ ਨਾ ਟੰਗੀਏ, ਭਾਵੇਂ ਪਤਨੀ ਦਾ ਰਿਸ਼ਤਾ ਹੈ, ਭਾਵੇਂ ਪਤੀ ਦਾ ਰਿਸ਼ਤਾ ਹੈ। ਸ਼ਰਾਬਾਂ ਦੇ ਨਸ਼ਿਆਂ ਦੇ ਵਿੱਚ ਪੈ ਕੇ ਜ਼ਿੰਦਗੀ ਦਾ ਸਵਾਦ ਨਾ ਲਈਏ। ਇਹ ਜ਼ਿੰਦਗੀ ਦਾ ਸਵਾਦ ਥੋੜ੍ਹੀ ਹੈ, ਤੇ ਜ਼ਿੰਦਗੀ ਦਾ ਬੇੜਾ ਗਰਕ ਹੈ। ਹੱਸੋ, ਖੇਡੋ, ਮੌਜ ਮਨਾਓ, ਜ਼ਿੰਦਗੀ ਨੂੰ ਜੀਵੋ, ਗੁਰੂ ਦੇ ਨਾਲ ਵੀ ਜੁੜੋ, ਪਰ ਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ। ਮਾਲਕ ਆਖਣ ਲੱਗੇ, ਸਹਿਜ ਸੁਖ ਸੋਈਏ ਹਾਂ। ਜਦੋਂ ਐਸੀ ਜ਼ਿੰਦਗੀ ਨਾਲ ਜੀਵੇਂਗਾ, ਗੁਰਦੇਵ ਕਹਿਣਗੇ ਤੇਰੀ ਜ਼ਿੰਦਗੀ ਦੇ ਅੰਦਰ ਇੱਕ ਸਹਿਜ ਤੇ ਸੁੱਖ ਤੇ ਇੱਕ ਟਿਕਾਅ ਹੋਏਗਾ। ਜ਼ਿੰਦਗੀ ਦੀ ਮੌਜ ਨਾਲ ਉੱਠੇਗਾ, ਮੌਜ ਨਾਲ ਸੋਏਗਾ, ਜ਼ਿੰਦਗੀ ਜਿਉਣ ਦਾ ਤਰੀਕਾ ਹੀ ਬਦਲ ਜਾਂਦਾ ਇਨਸਾਨ ਦਾ। ਇਨਸਾਨ ਇੱਕਦਮ ਜਦੋਂ ਚਲਾਕੀ ਦੇ ਨਾਲ ਕੁਝ ਜ਼ਿੰਦਗੀ ਦਾ ਪਹਿਲੂ ਸੁੱਟਦਾ ਹੈ ਨਾ ਜ਼ਿੰਦਗੀ ਦੇ ਅੰਦਰ, ਚੰਗੀ ਭਲੀ ਜ਼ਿੰਦਗੀ ਚੱਲ ਰਹੀ ਹੁੰਦੀ ਹੈ, ਇੱਕ ਸਿੱਕਾ ਜ਼ਿੰਦਗੀ ਦਾ ਉਛਾਲਦਾ ਹੈ ਚਲਾਕੀ ਦਾ, ਉਹਨੂੰ ਕਈ ਕਈ ਦਿਨ, ਕਈ ਕਈ ਮਹੀਨੇ ਉਹਨੂੰ ਫਿਰ ਉਹ ਸੌਣ ਨਹੀਂ ਦਿੰਦਾ, ਉਹਦਾ ਚੈਨ ਖੋਹ ਲੈਂਦਾ ਜ਼ਿੰਦਗੀ ਦਾ, ਉਹਦੀ ਜ਼ਿੰਦਗੀ ਦਾ ਟਿਕਾਅ ਖੋਹ ਲੈਂਦਾ ਹੈ, ਉਹਦੀ ਚੀ- ਜ਼ਿੰਦਗੀ ਦਾ ਖਾਣਾ ਪੀਣਾ ਖੋਹ ਲੈਂਦਾ ਹੈ। ਉਹਨੂੰ ਉਹਨੂੰ ਕੁਝ ਮਹਿੰਗੀ ਤੋਂ ਮਹਿੰਗੀ ਚੀਜ਼ ਵੀ ਲੈ ਕੇ ਸਾਹਮਣੇ ਰੱਖ ਦੋ, ਸਵਾਦ ਨੂੰ ਮਾਣ ਨਹੀਂ ਸਕਦਾ। ਕਿਉਂ? ਮੈਂਟਲੀ ਪ੍ਰਿਪੇਅਰ ਨਹੀਂ ਹੁੰਦਾ, ਉਹ ਚੀਜ਼ ਟਿਕਣ ਨਹੀਂ ਦਿੰਦੀ। ਮਾਲਕ ਆਖਣ ਲੱਗੇ, ਕਰੇ ਸੋ ਹੋਈਏ ਹਾਂ, ਜੇ ਪ੍ਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ, ਫਿਰ ਤੂੰ ਹੱਥ ਪੈਰ ਕਿਉਂ ਮਾਰ ਰਿਹਾ ਚਲਾਕੀਆਂ ਦੇ ਨਾਲ, ਚਤੁਰਾਈਆਂ ਦੇ ਨਾਲ? ਸਹਿਜ ਸੁਖ ਸੋਈਏ ਧੀਰਜ ਮਨ ਪਏ ਹਾਂ, ਤੇਰੇ ਮਨ ਦੇ ਅੰਦਰ ਇੱਕ ਧੀਰਜ ਟਿਕਾ ਹੋਏਗਾ। ਪ੍ਰਭ ਕੇ ਦਰ ਪਏ ਮੇਰੇ ਮਨਾ, ਹੇ ਮੇਰੇ ਮਨਾ, ਚਤੁਰਾਈਆਂ ਚਲਾਕੀਆਂ ਨੂੰ ਛੱਡ ਕੇ ਗੁਰੂ ਦੇ ਦਰ ਦੇ ਉੱਤੇ ਆ ਕੇ ਬੈਠ ਜਾ। ਸਾਧੂ ਸੰਗਮੇ ਹਾਂ, ਜਦੋਂ ਸਾਧੂ ਜਨਾਂ ਦੇ ਨਾਲ ਤੇਰਾ ਸੰਗਮ ਹੋ ਗਿਆ, ਬੈਠ ਗਿਆ, ਜਬ ਤੇ ਛੁੱਟੇ ਆਪ। ਪੂਰਨ ਸੰਜਮੇ ਹਾਂ, ਤੇਰੇ ਅੰਦਰ ਸੰਜਮ ਜ਼ਿੰਦਗੀ ਦਾ ਇੱਕ ਟ-, ਇੱਕ ਵੇਖੋ ਜੀ, ਸੰਜਮ ਰੱਖਣਾ ਹੈ। ਵੈ ਮੈਂ ਖਾਂਦਾ ਪੀਂਦਾ ਨਹੀਂ, ਮੈਂ ਕਿ ਪਾਣੀ ਛੱਡ ਦਿੱਤਾ, ਮੈਂ ਰੋਟੀ ਨਹੀਂ ਖਾਂਦਾ ਜੀ, ਮੈਂ ਭੁੱਖੇ ਰਹਿੰਦਾ, ਮੈਂ, ਮੈਂ ਸੰਜਮ ਰੱਖਦਾ ਹਾਂ, ਫਰੂਟ ਖਾ ਲਏ, ਮੈਂ ਵਰਤ ਰੱਖਿਆ। ਇਹ ਜੀ ਦੇ ਸੰਜਮ ਨਹੀਂ। ਵਿਕਾਰਾਂ ਤੋਂ, ਨਸ਼ਿਆਂ ਤੋਂ, ਮਾੜੀਆਂ ਚੀਜ਼ਾਂ ਤੋਂ, ਇਹ ਚੀਜ਼ ਤੋਂ ਸੰਜਮ ਰੱਖੀਏ। ਮਾਲਕ ਆਖਣ ਲੱਗੇ, ਪੂਰਨ ਸੰਜਮੇ ਹਾਂ, ਜਬ ਤੇ ਛੁੱਟੇ ਆਪ ਹਾਂ, ਜਦੋਂ ਆਪਣੇ ਆਪ ਤੇ ਵਿਕਾਰਾਂ ਤੋਂ ਛੁੱਟ ਗਿਆ, ਬੰਧਨਾਂ ਤੋਂ ਛੁੱਟ ਗਿਆ, ਜਬ ਤੇ ਛੁੱਟੇ ਆਪ ਹਾਂ ਤਬ ਤੇ ਮਿਟੇ ਤਾਪ ਹਾਂ, ਫਿਰ ਅੰਦਰ ਦਾ ਇੱਕ ਤਾਪ ਜਿਹੜਾ ਹੈ ਉਹ ਮਿਟ ਗਿਆ। ਤਪਤ ਗੜਾਹਾ ਬੁਝ ਗਿਆ ਗੁਰ ਸ਼ੀਤਲ ਨਾਮ ਦਿਓ। ਜ਼ਿੰਦਗੀ ਦੇ ਅੰਦਰ ਮਾਲਕ ਨੇ ਇੱਕ ਠੰਡਕ ਪੈਦਾ ਕਰ ਦਿੱਤੀ। ਕਿਰਪਾ ਧਾਰੀਏ ਹਾਂ, ਕਿਰਪਾ ਪ੍ਰਭੂ ਨੇ ਪ੍ਰਮਾਤਮਾ ਨੇ ਧਾਰ ਕੇ ਪਤ ਰਾਖੀਆ, ਪਤ ਰੱਖ ਬਨਵਾਰੀਆ ਮੇਰੇ ਮਨਾ, ਉਸ ਬਨਵਾਰੀ ਪ੍ਰਮਾਤਮਾ ਨੇ ਮੇਰੀ ਪੱਤ ਮੇਰੀ ਇੱਜ਼ਤ ਰੱਖ ਲਈ। ਇਹ ਸੁੱਖ ਜਾਣੀਏ ਹਾਂ, ਪ੍ਰਮਾਤਮਾ ਨੂੰ ਮਿਲ ਕੇ ਇਸ ਸੁੱਖ ਨੂੰ ਜਾਣਿਆ ਹਾਂ। ਹਰ ਕਰੇ ਸੋ ਮਾਨੀਏ ਹਾਂ, ਜੋ ਪ੍ਰਮਾਤਮਾ ਕਰਦਾ ਹੈ ਉਹਨੂੰ ਮਿੱਠਾ ਕਰਕੇ ਮੰਨ, ਮੰਦਾ ਨਾਹੀ ਕੋਈ ਹਾਂ। ਪ੍ਰਮਾਤਮਾ ਦੇ ਹੁਕਮ 'ਚ ਕਿਸੇ ਨੂੰ ਮੰਨ, ਕਿਸੇ ਕੋਈ ਮੰਦਾ ਜਾਂ ਮਾੜਾ ਨਹੀਂ ਹੁੰਦਾ। ਮਾੜੀ ਬੰਦੇ ਦੀ ਸੋਚ ਹੁੰਦੀ ਹੈ, ਮਾੜੀ ਬੰਦੇ ਦੀ ਸਮਝ ਹੁੰਦੀ ਹੈ। ਜਦੋਂ ਬੰਦੇ ਦੇ ਅੰਦਰ ਮਾੜਾ ਪੂਣਾ ਬਾਹਰ ਕੱਢ ਕੇ ਰੱਖ ਦਿੱਤਾ, ਸੱਜਣ ਠੱਗ ਸੀ ਨਾ, ਸੱਜਣ ਬੰਦਾ ਮਾੜਾ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਸੱਜਣ ਠੱਗ ਦੇ ਅੰਦਰੋਂ ਠੱਗ ਪੂਣਾ ਬਾਹਰ ਕੱਢ ਕੇ ਰੱਖ ਦਿੱਤਾ। ਉਹੀ ਸੱਜਣ ਹੈ, ਨਾਮ ਦੇ ਦਿੱਤਾ ਤੂੰ ਭਾਈ ਸੱਜਣ ਹੈ। ਕਲਯੁਗ ਪੰਡਾ ਹੈ, ਮਾਲਕ ਨੇ ਉਹਦੇ ਅੰਦਰੋਂ ਕਲਯੁਗੀ ਸੋਚ, ਉਹਦੇ ਅੰਦਰ ਮਾੜਾ ਪ੍ਰਭਾਵ, ਮਾੜੀ ਸਮਝ ਕੱਢ ਕੇ ਬਾਹਰ ਰੱਖ ਦਿੱਤੀ ਗੁਰੂ ਨਾਨਕ ਦੇਵ ਮਹਾਰਾਜ ਨੇ। ਰਾਗ ਉਹ ਸਨ, ਰਾਗਾਂ ਦੇ ਅੰਦਰ ਰਾਜਿਆਂ ਦੇ ਦਰਬਾਰ ਦੇ ਅੰਦਰ ਮੁਜਰਾ ਕਰਾਇਆ ਜਾਣਾ ਰਾਗ ਨੂੰ ਪੜ੍ਹ ਕੇ। ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਰਾਗ ਰੂਪੀ ਭਾਂਡਾ ਲਿਆ, ਬਾਣੀ ਰੂਪੀ ਵਸਤੂ ਪਾਈ, ਇਕੱਤੀ ਰਾਗਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਕਰ ਦਿੱਤੀ। ਮਾਲਕ ਆਖਣ ਲੱਗੇ ਬੰਦਾ ਮਾੜਾ ਨਹੀਂ ਹੁੰਦਾ, ਬੰਦੇ ਦੀ ਸੋਚ ਜਿਹੜੀ ਹੈ ਮਾੜੀ ਹੁੰਦੀ ਹੈ। ਇਨਸਾਨ ਕੋਈ ਮਾੜਾ ਨਹੀਂ ਹੁੰਦਾ। ਔਰ ਜੇ ਅਸੀਂ ਕੋਈ ਕਿਸੇ ਇਨਸਾਨ ਨੂੰ ਮਾੜਾ ਕਹਿੰਦੇ ਨਾ, ਬੈਠ ਕੇ ਉਹਨੂੰ ਚੇਂਜ ਕਰਨ ਦਾ ਯਤਨ ਕਰੀਏ, ਉਹਦੇ ਅੰਦਰ ਮਾੜੇ ਵਿਚਾਰ ਬਾਹਰ ਕੱਢ ਕੇ ਰੱਖੀਏ। ਮਾਲਕ ਆਖਣ ਲੱਗੇ ਮੰਦਾ ਨਾਹੀ ਕੋਈ ਹਾਂ ਸੰਤ ਕੀ ਰੇਨ ਹੋਏ ਹਾਂ। ਸੰਤ ਜਨਾਂ ਦੇ ਨਾਲ ਮਿਲ ਕੇ ਆਪਣੇ ਆਪ ਨਿਮਰਤਾ ਦੇ ਸੁਭਾਅ 'ਚ ਲੈ ਕੇ ਚੱਲ। ਆਪੇ ਜਿਸ ਰੱਖੇ ਹਾਂ, ਜਿਹਨੂੰ ਪਰਮਾਤਮਾ ਆਪ ਰੱਖਦਾ ਹੈ। ਹਰ ਅੰਮ੍ਰਿਤ ਸੋ ਚਖੈ ਮੇਰੇ ਮਨਾ, ਉਹ ਅੰਮ੍ਰਿਤ ਨਾ ਮਰਨ ਵਾਲਾ ਇਹ ਅੰਮ੍ਰਿਤ ਚਖਦਾ ਹੈ। ਕਿਹੜਾ ਅੰਮ੍ਰਿਤ? ਜਿਹੜਾ ਨਹੀਂ ਮਰਨ ਦਿੰਦਾ, ਜਿਹੜਾ ਵਿਕਾਰਾਂ ਵਿੱਚ ਡਿੱਗ ਕੇ ਮਰਨ ਨਹੀਂ ਦਿੰਦਾ, ਮਾੜੀ ਸੋਚ ਵਿੱਚ ਡਿੱਗ ਕੇ ਨਹੀਂ ਮਰਨ ਦਿੰਦਾ। ਮਾਲਕ ਆਖਣ ਲੱਗੇ ਜਿਸ ਕਾ ਨਾਹੀ ਕੋਈ ਹਾਂ, ਦੁਨੀਆ ਦੇ ਲੋਕੋ ਜਿਹਦਾ ਕੋਈ ਨਹੀਂ ਹੈ, ਤਿਸ ਕਾ ਪ੍ਰਭ ਸੋਏ ਹਾਂ, ਉਹ ਪ੍ਰਭੂ ਉਸ ਦਾ ਬਣਦਾ ਹੈ ਜਿਹੜਾ ਉਸ ਪ੍ਰਭੂ ਨੂੰ ਆਪਣਾ ਬਣਾ ਲੈਂਦਾ ਹੈ। ਦੁਨੀਆ ਦੇ ਰਿਸ਼ਤੇ ਤੇ ਭਾਵੇਂ ਫਿੱਕੇ ਪੈ ਜਾਂਦੇ ਹੋਣ, ਉਹ ਪ੍ਰਮਾਤਮਾ ਕਦੇ ਜਿਹੜਾ ਪ੍ਰਮਾਤਮਾ ਦੇ ਗੁਣਾਂ ਦੇ ਨਾਲ ਜੁੜਦਾ ਹੈ ਉਹ ਕਦੇ ਫਿੱਕੇ ਨਹੀਂ ਪੈਂਦੇ। ਅੰਤਰਗਤ ਬੁਝੇ ਹਾਂ, ਅੰਤਰਗਤ ਆਪਣੇ ਆਪ 'ਚ ਉਸ ਪ੍ਰਮਾਤਮਾ ਨੂੰ ਬੁੱਝਣਾ ਪੈਂਦਾ ਹੈ। ਪਤਿਤ ਉਧਾਰ ਲਏ ਹਾਂ, ਪ੍ਰਮਾਤਮਾ ਐਸੇ ਮਨੁੱਖਾਂ ਨੂੰ ਜਿਹੜੇ ਇਹ ਕੱਢੇ ਹੁੰਦੇ ਨੇ ਨਾ, ਕਿਸੇ ਚੀਜ਼ ਤੋਂ ਬਾਹਰ ਸੁੱਟੇ ਹੁੰਦੇ ਨੇ, ਮਾਲਕ ਉਹਨਾਂ ਨੂੰ ਰੱਖਦਾ ਹੈ। ਪਤਿਤ ਉਧਾਰ ਉਹਨਾਂ ਦਾ ਉਧਾਰ ਕਰਦਾ। ਨਾਨਕ ਅਰਦਾਸ ਇਹ ਮੇਰੇ ਮਨਾ, ਨਾਨਕ ਆਖਦਾ ਹੈ ਮੇਰੇ ਅੱਗੇ ਇਹੀ ਪ੍ਰਮਾਤਮਾ ਤੇਰੇ ਅੱਗੇ ਅਰਦਾਸ ਹੈ। ਜਿਵੇਂ ਪਤਿਤ ਉਧਾਰ, ਹਾਂ ਪਤਿਤ ਜਿਹੜੇ ਧਰਮ ਦੇ ਵਿੱਚੋਂ, ਜਿਹੜੇ ਚੰਗੇ ਬੰਦਿਆਂ ਵਿੱਚੋਂ ਕੱਢੇ ਹੁੰਦੇ ਨੇ, ਮਾਲਕ ਉਹਨੂੰ ਆਪਣੇ ਕੋਲ ਰੱਖ ਲੈਂਦਾ। ਮਾਲਕ ਜੀ ਤੇਰੇ ਅੱਗੇ ਸਾਡੀ ਇਹੀ ਅਰਦਾਸ ਹੈ। ਗੁਰਦੇਵ ਸੁਆਮੀ ਮਿਹਰਮਤ ਕਰਨ, ਕਿਰਪਾ ਕਰਨ, ਬੋਲਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣਹਾਰ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰਾ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।